ਵਿੱਚ ਇਉਂ ਪੇਸ਼ ਕੀਤੀ ਜਾ ਰਹੀ।
ਬਾਦਸ਼ਾਹ ਦੇ ਸਾਹਮਣੇ ਖੜੇ ਹੋ ਕੇ ਏਦਾਂ ਮੀਰ ਸ਼ਿਕਾਰੀ ਪੈ ਬੋਲਦੇ ਸੀ, ਸਾਨੂੰ ਸਿੱਖਾਂ ਨੇ ਧਮਕੀਆਂ ਦਿੱਤੀਆਂ ਨੇ, ਵੱਧ ਵੱਧ ਕੇ ਤੇ ਕੁਫਰ ਤੋਲਦੇ ਸੀ।
ਉਹ ਸਿੱਖ ਆਸਾਂ ਦੀ ਅਣਖ ਵੰਗਾਰਦੇ ਨੇ, ਅਸੀਂ ਖਾਨ ਜਾਦੇ ਆਪਣਾ ਰਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਬਾਦਸ਼ਾਹ ਦੇ ਸਾਹਮਣੇ ਖੜੇ ਹੋ ਕੇ ਏਦਾਂ ਮੀਰ ਸ਼ਿਕਾਰੀ ਪੈ ਬੋਲਦੇ ਸੀ, ਸਾਨੂੰ ਸਿੱਖਾਂ ਨੇ ਧਮਕੀਆਂ ਦਿੱਤੀਆਂ ਨੇ, ਵੱਧ ਵੱਧ ਕੇ ਤੇ ਕੁਫਰ ਤੋਲਦੇ ਸੀ।
ਉਹ ਸਿੱਖ ਆਸਾਂ ਦੀ ਅਣਖ ਵੰਗਾਰਦੇ ਨੇ, ਅਸੀਂ ਖਾਨ ਜਾਦੇ ਆਪਣਾ ਰਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਛੇਵੇਂ ਗੁਰੂ ਨੂੰ ਬਾਦਸ਼ਾਹ ਕਹਿਣ ਸੱਚਾ, ਤੁਹਾਨੂੰ ਬਾਦਸ਼ਾਹ ਦੇਸ਼ ਦਾ ਮੰਨਦੇ ਨਹੀਂ, ਗੱਲਾਂ ਨਾਲ ਨਹੀਂ ਬਾਦਸ਼ਾਹ ਗੱਲ ਬਣਨੀ, ਆਕੜ ਜਦੋਂ ਤੱਕ ਉਹਨਾਂ ਦੀ ਭੰਨਦੇ ਨਹੀਂ।
ਓਏ ਆਕੜ ਖਾਨ ਨੂੰ ਆਏ ਨੇ ਕਈ ਆਪਾਂ, ਰਾਜ ਭਾਗ ਸਾਡਾ ਤਖਤ ਤਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਉਹ ਨਹੀਂ ਕਿਸੇ ਦੀ ਕੋਈ ਪਰਵਾਹ ਕਰਦੇ, ਕਾਲ ਕਾਲ ਦੇ ਛੱਡਣ ਜੈਕਾਰਿਆਂ ਨੂੰ, ਯੁੱਧ ਵਾਸਤੇ ਸਦਾ ਤਿਆਰ ਰਹਿੰਦੇ, ਚੋਟਾਂ ਮਾਰਦੇ ਨਿਤ ਨਗਾਰਿਆਂ ਨੂੰ।
ਓਏ ਕਰੋਬ ਸਰਕਾਰ ਦਾ ਮੰਨਦੇ ਨਹੀਂ, ਕਦੇ ਤਾਰਿਆ ਨਹੀਂ ਖਰਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਰੱਖਣ ਝਾੜ ਕੇ ਵੱਟ ਮੁਸ਼ਾਇਰਿਆਂ ਨੂੰ, ਜੰਗ ਲੜਨ ਲਈ ਛਾਤੀਆਂ ਤਾਣਦੇ ਨੇ, ਆਪਣੇ ਆਪ ਨੂੰ ਸੂਰਮੇ ਕਹਿਣ ਵੱਡੇ, ਸਾਨੂੰ ਬਾਦਸ਼ਾਹ ਕੁਝ ਨਾ ਜਾਣਦੇ ਨੇ।
ਓਏ ਅਸੀਂ ਹੁਕਮ ਸਰਕਾਰ ਦਾ ਡੀਕਦੇ ਹਾਂ, ਵੈਰੀ ਨਾਲ ਕੀ ਦੱਸੋ ਲਿਹਾਜ਼ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਅਸਾਂ ਆਖਿਆ ਸੀ ਬਾਜ ਮੋੜ ਦੇਵੋ, ਮੋੜ ਦੇਵੋ, ਬਾਜ ਮੋੜ ਦੇਵੋ, ਬਾਜ ਮੋੜ ਦੇਵੋ, ਬਾਜ ਤੁਸਾਂ ਦਾ ਉਹਨਾਂ ਨੇ ਮੋੜਿਆ ਨਹੀਂ, ਸਗੋਂ ਰੋਬ ਨਾ ਘੂਰਦੇ ਰਹੇ ਸਾਨੂੰ, ਪਾ ਲਿਆ ਪਿੰਜਰੇ ਤੇ ਬਾਜ ਛੋੜਿਆ ਨਹੀਂ।
ਓ ਛੇਤੀ ਮੋੜੀਏ ਬਾਦਸ਼ਾਹ ਜੰਗ ਕਰਕੇ, ਬਾਜ ਉਹਨਾਂ ਦੇ ਹੋਇਆ ਮਥਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਜੇਕਰ ਸਿੱਖਾਂ ਦੀ ਤਾਕਤ ਨੂੰ ਰੋਕਿਆ ਨਾ, ਹਰ ਥਾਂ ਸਿੱਖੀ ਦੇ ਝੰਡੇ ਚਲਾਉਣ ਓ। ਲੜ ਕੇ ਜੰਗ ਨੂੰ ਬਾਜ ਜੇ ਮੋੜਿਆ ਨਾ, ਹੱਥ ਤਾਜ ਨੂੰ ਇੱਕ ਦਿਨ ਪਾਉਣਗੇ ਓ।
ਛੇਤੀ ਹੁਕਮ ਦੇ ਕੇ ਫੌਜਾਂ ਚਾੜ ਦੇਵੋ, ਹੋ ਜਾਵੇ ਨਾ ਅੱਲਾ ਨਾਰਾਜ਼ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਅਸੀਂ ਤੁਸਾਂ ਦਾ ਹੁਕਮ ਉਡੀਕਦੇ ਸਾਂ, ਅੰਤ ਤੀਕ ਰਹਿ ਸਾਨੂੰ ਵੰਗਾਰ ਦਿਓ। ਉਹ ਤਾਂ ਮੌਤ ਨੂੰ ਦਿਸਣ ਮਜ਼ਾਕ ਕਰਦੇ, ਤੇਗਾਂ ਕੱਢ ਮਿਆਨੋਂ ਸਵਾਰ ਦਿਓ।
ਇੱਕ ਤੁਸਾਂ ਦੇ ਹੁਕਮ ਦੀ ਲੋੜ ਸਾਨੂੰ, ਮਰਨਾ ਦੀਨ ਦੇ ਉੱਤੋਂ ਰਵਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਫੇਰ ਉੱਤਰ ਬਾਦਸ਼ਾਹ ਦੇ ਅੱਖੀਂ ਖੂਨ ਆਇਆ, ਉੱਤਰ ਬਾਦਸ਼ਾਹ ਦੇ ਅੱਖੀਂ ਖੂਨ ਆਇਆ, ਪਾ ਕੇ ਮੱਥੇ ਉੱਤੇ ਵੱਟ ਬੋਲਿਆ ਓ। ਕਹਿੰਦਾ ਸਿੱਖਾਂ ਨੂੰ ਸਬਕ ਸਿਖਾ ਦਿਆਂਗੇ, ਚਾਹੁੰਦਾ ਮਣਾ ਮੂੰਹੀ ਖੂਨ ਡੋਲਿਆ ਓ।
ਉਹ ਦੱਸਣ ਵਿਰਦੀ ਸੋ ਲਖਣ ਰਿਆਲ ਕੋਮਲ, ਏਦਾਂ ਜੰਗਾਂ ਦਾ ਹੋਇਆ ਆਗਾਜ਼ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।